ਵਾਹਿ ਖਾਲਸਾ, ਵਾਹਿ ਫਤਿਹ। ਸਿੱਧੂ ਮੂਸੇਵਾਲੇ ਦੀ ਬੇਵਕਤੀ ਮੌਤ ਤੇ ਬਹੁਤ ਜ਼ਿਆਦਾ ਅਫਸੋਸ ਹੈ, ਦੁੱਖ ਹੈ ਕਿ ਭਰ ਜਵਾਨੀ ਦੇ ਵਿੱਚ ਦਰਿੰਦਿਆਂ ਵੱਲੋਂ ਉਹਨੂੰ 20 ਗੋਲੀਆਂ ਮਾਰੀਆਂ ਗਈਆਂ ਤੇ ਉਹਨੂੰ ਮਾਰ ਦਿੱਤਾ ਗਿਆ। ਬੜੇ ਦੁੱਖ ਦੀ ਗੱਲ ਹੈ। ਚੰਗਾ ਗਾਇਕ ਸੀ ਜਿਹੜਾ ਕਿ ਜਵਾਨੀ ਦੇ ਵਿੱਚ ਤੁਰ ਗਿਆ। ਤੇ ਹੁਣ ਕਈ ਰਾਜਨੇਤਾ, ਅਕਾਲੀ ਕਾਂਗਰਸੀ ਇਸ ਗੱਲ ਤੇ ਰਾਜਨੀਤੀ ਕਰ ਰਹੇ ਆ ਕਿ ਇਹਦੀ ਮੌਤ ਇਸ ਲਈ ਹੋਈ ਹੈ ਕਿ ਪਿਛਲੇ ਦਿਨੀਂ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਦੀ ਸੁਰੱਖਿਆ ਦੇ ਵਿੱਚ ਕਟੌਤੀ ਕੀਤੀ ਆ। ਇਹ ਗੱਲ ਦੱਸਣਯੋਗ ਹੈ ਕਿ ਜਿਹੜੇ ਉਹਨਾਂ ਕੋਲ ਦੋ ਸਿਕਿਉਰਿਟੀ ਗਾਰਡ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤੇ ਸੀ ਉਹਨਾਂ ਨੂੰ, ਸਿੱਧੂ ਮੂਸੇਵਾਲਾ ਜੀ ਉਹਨਾਂ ਨੂੰ ਵੀ ਨਾਲ ਨਹੀਂ ਲੈ ਕੇ ਗਏ। ਜੇ ਉਹਨਾਂ ਨੂੰ ਨਾਲ ਲੈ ਕੇ ਜਾਂਦੇ ਤਾਂ ਹੋ ਸਕਦਾ ਅੱਜ ਸਿੱਧੂ ਮੂਸੇਵਾਲਾ ਜੀ ਸਾਡੇ ਵਿੱਚ ਹੁੰਦੇ, ਉਹਨਾਂ ਨੂੰ ਵੀ ਉਹ ਘਰ ਛੱਡ ਗਏ ਸੀ। ਪਰ ਇਹ ਕੀ ਜ਼ਰੂਰੀ ਗੱਲ ਹੈ, ਕਈ ਲੋਕ ਜਿਹੜੇ ਫਾਲਤੂ ਦੀ ਬਿਆਨਬਾਜ਼ੀ ਕਰਦੇ ਆ, ਝੂਠੀ ਬਿਆਨਬਾਜ਼ੀ ਕਰਦੇ ਆ, ਮਨਜਿੰਦਰ ਸਿਰਸੇ ਵਰਗੇ ਕਾਂਗਰਸੀਏ ਸਾਰੇ ਹੀ ਜਾਣੇ ਰਲ ਮਿਲ ਕੇ ਕਿ ਉਹਦੀ ਸਿਕਿਉਰਿਟੀ 'ਚ ਕਟੌਤੀ ਕੀਤੀ। ਇਹਦੇ 'ਚ ਕੀ ਗਰੰਟੀ ਆ ਕਿ ਜਦੋਂ ਦੋ ਜਾਣੇ ਜਿਹੜੇ ਉਹਨੂੰ ਦਿੱਤੇ ਸੀ, ਜਦੋਂ ਉਹਨਾਂ ਨੂੰ ਨਾਲ ਨਹੀਂ ਲੈ ਕੇ ਗਿਆ, ਬਾਕੀਆਂ ਨੂੰ ਵੀ ਨਾਲ ਲੈ ਕੇ ਜਾਂਦਾ? ਤੇ ਇਸ ਲਈ ਇਹ ਸਾਰੇ ਜਿਹੜੇ ਤੱਥ ਨੇ ਨਿਰਮੂਲ ਨੇ, ਇਹ ਸਭ ਝੂਠੇ ਨੇ, ਸਿਰਫ ਰਾਜਨੀਤੀ ਕਰ ਰਹੇ ਨੇ। ਸਿੱਧੂ ਮੂਸੇਵਾਲਾ ਜੀ ਜਿਹੜੇ ਦੋ ਉਹਨਾਂ ਨੂੰ ਸਿਕਿਉਰਿਟੀ ਗਾਰਡ ਦਿੱਤੇ ਸੀ, ਉਹ ਵੀ ਆਪਣੇ ਨਾਲ ਨਹੀਂ ਲੈ ਕੇ ਗਏ। ਹੋ ਸਕਦਾ ਜੇ ਉਹ ਨਾਲ ਲੈ ਕੇ ਜਾਂਦੇ ਤੇ ਅੱਜ ਸਾਡੇ ਵਿੱਚ ਹੁੰਦੇ। ਬੜਾ ਦੁੱਖ ਹੈ। ਜਿਹੜੇ ਦੋਸ਼ੀ ਨੇ, ਬੜੀ ਜਲਦੀ Punjab ਸਰਕਾਰ ਉਹਨਾਂ ਨੂੰ ਬੜੇ ਜਲਦੀ ਫੜ ਕੇ ਉਹਨਾਂ ਨੂੰ ਯੋਗ ਸਜ਼ਾਵਾਂ ਦੇਊਗੀ ਔਰ ਸਖਤ ਤੋਂ ਸਖਤ ਸਜ਼ਾਵਾਂ ਮਿਲਣਗੀਆਂ। ਇਦਾਂ ਦਾ ਬਰਬਰਤਾਪੂਰਨ ਜਿਹੜਾ ਕਾਇਰਤਾਪੂਰਨ ਕਾਰਵਾਈ ਕਰਨ ਵਾਲੇ ਲੋਕਾਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਏਗਾ।